ਕਿਹੜੀ ਮੌਤ ਦਾ ਸੁਣਾਵੇ ਫਰਮਾਨ ਕਾਜ਼ੀਆਂ ਵੇ, ਕਿਹੜੀ ਮੌਤ ਦਾ ਸੁਣਾਵੇ ਫਰਮਾਨ ਕਾਜ਼ੀਆਂ, ਜਿਹੜੀ ਕਰਦੀ ਸ਼ਹੀਦਾਂ ਨੂੰ ਸਲਾਮ ਕਾਜ਼ੀਆਂ, ਜਿਹੜੀ ਕਰਦੀ ਸ਼ਹੀਦਾਂ ਨੂੰ ਸਲਾਮ ਕਾਜ਼ੀਆਂ। ਭੱਠੀ ਬਾਲ ਕੇ ਤੂੰ ਸਾਨੂੰ ਤੱਤੀ ਤਵੀ ਤੇ ਬਿਠਾਉਣਾ, ਭੱਠੀ ਬਾਲ ਕੇ ਤੂੰ ਸਾਨੂੰ ਤੱਤੀ ਤਵੀ ਤੇ ਬਿਠਾਉਣਾ, ਸਾਨੂੰ ਮਰਨਾ ਸਿਖਾਉਣਾ ਕਿ ਤੂੰ ਡਰਨਾ ਸਿਖਾਉਣਾ, ਸਾਨੂੰ ਮਰਨਾ ਸਿਖਾਉਣਾ ਕਿ ਤੂੰ ਡਰਨਾ ਸਿਖਾਉਣਾ, ਖੁਦ ਲੱਗਦਾ ਤੂੰ ਸਾਨੂੰ ਪਰੇਸ਼ਾਨ ਕਾਜ਼ੀਆ ਵੇ, ਕਿਹੜੀ ਮੌਤ ਦਾ ਸੁਣਾਵੇ ਫਰਮਾਨ ਕਾਜ਼ੀਆ, ਜਿਹੜੀ ਕਰਦੀ ਸ਼ਹੀਦਾਂ ਨੂੰ ਸਲਾਮ ਕਾਜ਼ੀਆ ਵੇ, ਕਿਹੜੀ ਮੌਤ ਦਾ ਸੁਣਾਵੇ ਫਰਮਾਨ ਕਾਜ਼ੀਆ। ਮਾਇਆ ਵਸ ਹੋ ਕੇ ਤੂੰ ਤੇ ਭੁੱਲ ਗਿਆ ਦੀਨ, ਮਾਇਆ ਵਸ ਹੋ ਕੇ ਤੂੰ ਤੇ ਭੁੱਲ ਗਿਆ ਦੀਨ, ਜਿਹਦੀ ਪੜ੍ਹਦਾ ਨਮਾਜ਼ ਉਹਦੀ ਕਰਦਾ ਤੋਹੀਨ, ਜਿਹਦੀ ਪੜ੍ਹਦਾ ਨਮਾਜ਼ ਉਹਦੀ ਕਰਦਾ ਤੋਹੀਨ, ਤੂੰ ਤੇ ਖੋਲ ਲਈ ਕਸਾਈਆਂ ਦੀ ਦੁਕਾਨ ਕਾਜ਼ੀਆ ਵੇ, ਕਿਹੜੀ ਮੌਤ ਦਾ ਸੁਣਾਵੇ ਫਰਮਾਨ ਕਾਜ਼ੀਆ, ਜਿਹੜੀ ਕਰਦੀ ਸ਼ਹੀਦਾਂ ਨੂੰ ਸਲਾਮ ਕਾਜ਼ੀਆ ਵੇ, ਕਿਹੜੀ ਮੌਤ ਦਾ ਸੁਣਾਵੇ ਫਰਮਾਨ ਕਾਜ਼ੀਆ। ਮੀਆਂ ਮੀਰ ਸਾਹਿਬ ਅਸਾਂ ਕਰਾਮਾਤ ਨਹੀਂ ਦਿਖਾਉਣੀ, ਮੀਆਂ ਮੀਰ ਅਸੀਂ ਕਰਾਮਾਤ ਨਹੀਂ ਦਿਖਾਉਣੀ, ਸੱਚੇ ਰੱਬ ਅੱਗੇ ਕਿਸੇ ਨਹੀਂ ਔਕਾਤ ਕੀ ਦਿਖਾਉਣੀ। ਸਾਡਾ ਗੁਰੂ ਅੱਗੇ ਅੱਜ ਇਮਤਿਹਾਨ ਕਾਜ਼ੀਆ ਵੇ, ਕਿਹੜੀ ਮੌਤ ਦਾ ਸੁਣਾਵੇ ਫਰਮਾਨ ਕਾਜ਼ੀਆ, ਕਿਹੜੀ ਮੌਤ ਦਾ ਸੁਣਾਵੇ ਫਰਮਾਨ ਕਾਜ਼ੀਆ ਵੇ, ਜਿਹੜੀ ਕਰਦੀ ਸ਼ਹੀਦਾਂ ਨੂੰ ਸਲਾਮ ਕਾਜ਼ੀਆ। ਭਾਣਾ ਮੰਨਦੇ ਹਾਂ ਉਹਦਾ, ਭਾਣਾ ਤੋਂ ਮੋੜਨਾ ਨਹੀਂ ਚਾਹੁੰਦੇ, ਭਾਣਾ ਮੰਨਦੇ ਹਾਂ ਉਹਦਾ, ਭਾਣਾ ਮੋੜਨਾ ਨਹੀਂ ਚਾਹੁੰਦੇ, ਸਾਡੇ ਗੁਰੂ ਮਰਿਆਦਾ ਅਸੀਂ ਤੋੜਨਾ ਨਹੀਂ ਚਾਹੁੰਦੇ, ਸਾਡੇ ਗੁਰੂ ਮਰਿਆਦਾ ਅਸੀਂ ਤੋੜਨਾ ਨਹੀਂ ਚਾਹੁੰਦੇ, ਸੀਸ ਤਲੀ ਤੇ ਟੇਕਾਇਆ ਸ਼ਰੇਆਮ ਕਾਜ਼ੀਆ ਵੇ, ਕਿਹੜੀ ਮੌਤ ਦਾ ਸੁਣਾਵੇ ਫਰਮਾਨ ਕਾਜ਼ੀਆ, ਜਿਹੜੀ ਕਰਦੀ ਸ਼ਹੀਦਾਂ ਨੂੰ ਸਲਾਮ ਕਾਜ਼ੀਆਂ ਵੇ, ਜਿਹੜੀ ਕਰਦੀ ਸ਼ਹੀਦਾਂ ਨੂੰ ਸਲਾਮ ਕਾਜ਼ੀਆਂ। ਕਿਹੜੀ ਮੌਤ ਦਾ ਸੁਣਾਵੇਂ ਫਰਮਾਨ ਕਾਜ਼ੀਆਂ ਵੇ, ਕਿਹੜੀ ਮੌਤ ਦਾ ਸੁਣਾਵੇਂ ਫਰਮਾਨ ਕਾਜ਼ੀਆਂ।